ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੋਟ ਦੇ ਵਿੱਚ ਬਾਈ ਬਲਦੇਵ ਫੋਰਮੈਨ ਦੇ ਕੋਲ। ਜੇ ਲੋਕੇਸ਼ਨ ਤੁਹਾਨੂੰ ਮੈਂ ਦੱਸਦਾ, ਤਿੰਨ ਕੋਨੀ ਚੌਂਕ, T V S motorcycle agency ਦੇ ਬੈਕ ਸਾਈਡ ਬਾਈ ਦਾ ਗੈਰੇਜ ਹੈ, ਗੁਰੂ ਨਾਨਕ ਟਰੈਕਟਰ ਗੈਰੇਜ ਹਾਊਸ ਬਾਈ ਦਾ। ਤੇ ਜਿਹੜਾ ਬਾਈ ਦਾ ਸਪੈਸ਼ਲਿਸਟ ਕੰਮ ਆ, ਮੈਸੀ ਟਰੈਕਟਰ ਹੋ ਗਿਆ, ਨਿਊ ਹਾਲੈਂਡ ਤੇ ਜੌਂਡੀਅਰ, ਬਾਈ ਤਿੰਨ ਟਰੈਕਟਰਾਂ ਦਾ ਸਪੈਸ਼ਲਿਸਟ ਹੈ। ਬਾਈ ਇਹਨਾਂ ਦੀ ਕੰਪਨੀਆਂ ਦੇ ਵਿੱਚ ਵੀ ਕੰਮ ਕਰ ਚੁੱਕਿਆ, ਬਹੁਤ ਵਾਰ ਕੰਪਨੀ ਦੇ ਥਰੂ ਕੰਮ ਕਰ ਚੁੱਕਿਆ। ਤੇ ਜਿਹੜਾ ਸਪੈਸ਼ਲਿਸਟ ਬਾਈ ਦਾ ਕੰਮ ਆ, ਜਿਹੜਾ ਆਪਾਂ ਕਹਿ ਤੁਹਾਨੂੰ ਦੱਸ ਸਕਦੇ ਆ, ਇੰਜਨ ਤਾਂ ਕਰਦਾ ਹੀ ਕਰਦਾ, ਬਾਈ ਨਾਲ ਨਾਲ ਟਰਬੋ ਵੀ ਕਰਦਾ, ਬਹੁਤ ਵਧੀਆ ਤਰੀਕੇ ਨਾਲ ਟਰਬੋ ਕਰਦਾ। ਤੇ ਇੱਕ ਬਾਈ ਕੋਲੇ ਜਿਹੜਾ ਆਪਾਂ ਕਹਿ ਦਿੰਦੇ ਟਰਾਲੀਆਂ, ਜਿਹੜਾ ਆਪਾਂ ਟਰਾਲੀ ਕਹਿ ਦਿੰਦੇ ਵੀ ਜੈਕ ਚਕਾਉਣੇ ਆ, ਆਪਣਾ ਤੇਲ ਰਲਦਾ, ਉਹ ਬਾਈ ਸਪੈਸ਼ਲਿਸਟ ਤੇਲ ਨੂੰ ਅਲੱਗ ਕਰਦਾ, ਟੈਂਕੀ ਲਾਉਂਦਾ ਬਾਈ। ਤੁਹਾਨੂੰ ਆਪਾਂ ਦਿਖਾ ਵੀ ਦਿੰਨੇ ਆ, ਜੌਂਡੀਅਰ ਖੜਾ ਬਾਈ ਨੇ, ਉਹ ਪੈੜਦਾਨ ਦੇ ਨੀਚੇ ਟੈਂਕੀ ਲੱਗੀ ਆ। ਡਿਸਟ੍ਰੀਬਿਊਟਰ ਵੀ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਆ ਦੋਸਤੋ ਸ਼ਾਰਟ ਵੀਡੀਓ ਦੇ ਵਿੱਚ। ਆ ਤੁਹਾਨੂੰ ਮੈਂ ਦਿਖਾ ਦਾਂ, ਇੱਕ ਵਾਰੀ ਚੈੱਕ ਕਰ ਲਓ। ਡਿਸਟ੍ਰੀਬਿਊਟਰ ਬਾਈ ਨੇ ਅਲੱਗ, ਕੋਈ ਲਿਫਟਰ ਤੋਂ ਅਲੱਗ ਹੀ ਲਾਇਆ ਬਾਈ ਨੇ। ਅਠਾਰਾਂ ਤੋਂ ਵੀਹ ਲੀਟਰ ਤੇਲ ਦੀ ਕਪੈਸਿਟੀ ਆ। ਤੇ ਤੁਸੀਂ ਟਰੈਕਟਰ ਖੜੇ ਦੇਖ ਸਕਦੇ ਹੋ ਨਿਊ ਹਾਲੈਂਡ। ਤੇ ਬਾਈ ਦਾ ਜੇ ਕੰਮ ਤੁਹਾਨੂੰ ਚੰਗਾ ਲੱਗਦਾ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ, ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਜੇ ਤੁਹਾਨੂੰ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਕਰੋ ਤੇ ਦੱਬ ਕੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿਵੇਂ ਦੀਆਂ ਲੱਗੀਆਂ ਵੀਡੀਓ। ਠੀਕ ਹੈ ਦੋਸਤੋ, ਧੰਨਵਾਦ।